ਜਿਹੜਾ ਪੇਟ ਦੀਆਂ ਬਿਮਾਰੀਆਂ ਜੀ, ਇਹ ਜਿੰਨੀਆਂ ਵੀ ਬਿਮਾਰੀਆਂ ਜੀ, ਉਹ ਖਾਣ ਪੀਣ, ਰਹਿਣ ਸਹਿਣ ਤੇ ਸੋਚ ਵਿਚਾਰ ਗਲਤ ਹੋਣ ਨਾਲ, ਪੈਸਟੀਸਾਈਡ ਦਾ ਵੱਧ ਹੋਣ ਕਾਰਨ ਤੇ ਜੜੀ ਬੂਟੀ ਦਾ ਖਾਣੇ ਚੋਂ ਘਟਣ ਕਾਰਨ ਤੇ ਸਰੀਰਕ ਮਿਹਨਤ ਘਟਣ ਕਰਕੇ, ਪੰਜ ਛੇ ਕਾਰਨਾਂ ਕਰਕੇ ਸਾਰੀਆਂ ਬਿਮਾਰੀਆਂ ਟੋਟਲ ਲੱਗ ਰਹੀਆਂ। ਲਸਣ ਆ, ਇਹਨੂੰ ਮਤਲਬ ਵੀ ਸਰੋਂ ਦੇ ਤੇਲ ਦੇ ਵਿੱਚ ਚੰਗੀ ਤਰ੍ਹਾਂ ਕਲਕਾ ਲਓ ਜੀ। ਜਦੋਂ ਮਤਲਬ ਵੀ ਕਲਕਾ ਕੇ ਤੇਲ ਕਾਲਾ ਹੋ ਜੇ, ਲਸਣ ਵਿੱਚ ਸੜ ਜੇ ਜੀ, ਉਹਨੂੰ ਪੁਣ ਕੇ ਰੱਖ ਲਓ। ਸਭ ਤੋਂ ਉੱਤਮ ਤੇਲ ਇਹ ਆ ਜੀ, ਜਿੰਨੇ ਮਰਜ਼ੀ ਤੁਸੀਂ ਤੇਲ ਵਰਤ ਲਓ, ਕਿਉਂਕਿ ਜਿਹੜਾ ਸਰਸੋਂ ਦਾ ਤੇਲ ਆ, ਇਹਨੇ ਚਿਕਨਾਹਟ ਲਿਆਉਣੀ ਆ ਜੀ। ਜਿਹੜਾ ਮਤਲਬ ਵੀ ਲਸਣ ਆ, ਉਹਨੇ ਵਾਈਬਾਦੀ ਨੂੰ ਕੰਟਰੋਲ ਕਰਨਾ, ਸੋਜਾਂ ਨੂੰ, ਬਹੁਤ ਜ਼ਿਆਦਾ ਕਾਮਯਾਬ।
ਅਸੀਂ ਇੱਕ ਜਗ੍ਹਾ Voice Punjab Time. ਅੱਜ ਕੱਲ੍ਹ ਦੀ ਜੇ ਆਪਾਂ ਗੱਲ ਕਰੀਏ ਤਾਂ ਬੰਦੇ ਦਾ ਜੀਵਨ ਇਹੋ ਜਿਹਾ ਹੋ ਗਿਆ ਹੈਗਾ ਕਿ ਜਦੋਂ ਵੀ ਸਵੇਰੇ ਉਹ ਸੁੱਤਾ ਉੱਠਦਾ ਹੈਗਾ ਤੇ ਸਭ ਤੋਂ ਪਹਿਲਾਂ ਇੱਕ ਗਲਾਸ ਪਾਣੀ ਦਾ ਤੇ ਹੱਥ ਤੇ ਗੋਲੀ ਰੱਖਦਾ ਹੈਗਾ, ਉਹ ਖਾ ਕੇ ਤੇ ਫਿਰ ਜਿਹੜਾ ਹੈਗਾ ਆਪਦੀ ਦਿਨਚਰਿਆ ਸ਼ੁਰੂ ਕਰਦਾ ਹੈਗਾ। ਸਾਡਾ ਖਾਣ ਪਾਣ ਇੱਦਾਂ ਦਾ ਹੋ ਚੁੱਕਿਆ ਹੈਗਾ ਕਿ ਸਾਨੂੰ ਹੁਣ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਲੱਗ ਰਹੀਆਂ ਨੇ। ਫਾਸਟ ਫੂਡ ਦੀ ਗੱਲ ਕਰੀਏ ਤਾਂ ਅਸੀਂ ਬਹੁਤ ਜ਼ਿਆਦਾ ਖਾ ਰਹੇ ਹੈਗੇ ਆ। ਸਾਡੀ ਆਪਣੀ ਸਿਹਤ ਜਿਹੜੀ ਹੈਗੀ ਸੀ ਉਹਦਾ ਧਿਆਨ ਨਹੀਂ ਦੇ ਰਹੇ ਹੈਗੇ, ਪਰ ਅਸੀਂ ਵਰਕ ਵੱਲ ਜ਼ਿਆਦਾ ਕਰ ਰਹੇ ਹੈਗੇ ਆ। ਔਰ ਜਿਸ ਤਰੀਕੇ ਨਾਲ ਹੁਣ ਮੌਸਮ ਵੀ ਚੇਂਜ ਹੋ ਰਿਹਾ, ਸਰਦੀਆਂ ਦਾ ਮੌਸਮ ਆ ਰਿਹਾ ਹੈਗਾ ਤੇ ਇਹਨਾਂ ਦਿਨਾਂ 'ਚ ਆ ਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਇਹੋ ਜਿਹੀਆਂ ਜਿਹੜੀਆਂ ਲੱਗ ਜਾਂਦੀਆਂ ਨੇ, ਜਿਹੜੇ ਕਿ ਅਸੀਂ ਲਗਾਤਾਰ ਇਲਾਜ ਕਰਾਉਂਦੇ ਰਹਿੰਦੇ ਹੈਗੇ ਆ, ਪਰ ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਸੋ ਅਸੀਂ ਜੇ ਗੱਲ ਕਰੀਏ ਪੁਰਾਣੇ ਦੇਸੀ ਨੁਸਖਿਆਂ ਦੀ, ਕਹਿੰਦੇ ਸੀ ਨਾ ਦਾਦੀ ਦੇ ਨੁਸਖੇ ਬੜੇ ਸੁਣਨ 'ਚ ਕਹਾਵਤ ਹੁੰਦੀ ਸੀਗੀ, ਥੋੜ੍ਹਾ ਜਿਹਾ ਖਾਂਸੀ ਜ਼ੁਕਾਮ ਹੋ ਜਾਣੀ ਤੇ ਦਾਦੀ ਨੇ ਬੇਸਣ ਭੁੰਨਣਾ ਘਿਓ ਦੇ ਵਿੱਚ ਤੇ ਵਿੱਚ ਦੋ ਗਿਰੀਆਂ ਬਦਾਮਾਂ ਦੀਆਂ ਪਾਉਣੀਆਂ ਤੇ ਦੁੱਧ ਪਾ ਕੇ ਤੇ ਲੇਟੀ ਰਾਤ ਨੂੰ ਪਿਆ ਦੇਣੀ ਤੇ ਸਵੇਰ ਨੂੰ ਬੱਚੇ ਨੇ ਠੀਕ ਹੋ ਜਾਣਾ। ਸੋ ਪੁਰਾਣੇ ਨੁਸਖੇ, ਪੁਰਾਣੀਆਂ ਦੇਸੀ ਦਵਾਈਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੀ ਫਿਰ ਹੁਣ ਜਿਹੜੀ ਇਸ ਵੇਲੇ ਡਿਮਾਂਡ ਬਹੁਤ ਜ਼ਿਆਦਾ ਵੱਧ ਗਈ ਹੈਗੀ ਔਰ ਅੱਜ ਉਹਨਾਂ ਚੀਜ਼ਾਂ ਨੂੰ ਲੈ ਕੇ ਸਾਡੇ ਨਾਲ ਵੈਦ ਜੀ ਹੈਗੇ ਨੇ ਸਰਦਾਰ ਸੁਖਦੇਵ ਸਿੰਘ ਜੀ, ਜਿਹੜੇ ਕਿ ਕੋਟਕ ਰੋਡ ਤੋਂ ਹੈਗੇ ਨੇ, ਖੋਸਾ ਸਾਹਿਬ। ਖੋਸਾ ਸਾਹਿਬ, ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਖੋਸਾ ਸਾਹਿਬ, ਜਿਸ ਤਰੀਕੇ ਨਾਲ ਅੱਜ ਕੱਲ੍ਹ ਸਾਡੀ ਦਿਨਚਰਿਆ ਚੱਲ ਰਹੀ ਹੈਗੀ, ਅਸੀਂ ਦੇਖਦੇ ਹੈਗੇ ਆ ਕਿ ਸਵੇਰੇ ਜਦੋਂ ਉੱਠਦੇ ਹੈਗੇ ਆ ਬੈੱਡ ਦੇ ਉੱਤੇ ਤਾਂ ਸਾਨੂੰ ਪਹਿਲਾਂ ਗੋਲੀ ਖਾਣੀ ਪੈਂਦੀ ਹੈ, ਫਿਰ ਅਸੀਂ ਆਪਣਾ ਸਰੀਰ ਅੱਗੇ ਤੋਰਦੇ ਆ। ਤੇ ਕੀ ਸਮਝਦੇ ਹੋ ਤੁਸੀਂ ਵੀ ਇਹ ਜਿਹੜੀਆਂ ਦਵਾਈਆਂ ਜਿਹੜੀਆਂ ਹੈਗੀਆਂ ਨੇ, ਜੇ ਆਪਾਂ ਐਲੋਪੈਥੀ ਦੀ ਗੱਲ ਕਰੀਏ, ਹੋਮਿਓਪੈਥੀ ਦੀ ਗੱਲ ਕਰੀਏ ਜਾਂ ਵੱਖ-ਵੱਖ ਗੱਲ ਕਰੀਏ, ਫਿਰ ਦੇਸੀ ਲੋਕ ਫਿਰ ਹੁਣ ਉਹਨਾਂ ਚੀਜ਼ਾਂ ਦੇ ਉੱਤੇ ਆ ਰਹੇ ਨੇ?
ਹਾਂਜੀ, ਦੇਖੋ ਜੀ, ਜਿਹੜੀ ਦੇਸੀ ਪੈਥੀ ਆਯੁਰਵੈਦਿਕ ਆ, ਇਹ ਮੁੱਢ ਕਦੀਮ ਤੋਂ ਨਾਲ ਹੀ ਆਈ ਆ, ਜਿਉਂ ਸ੍ਰਿਸ਼ਟੀ ਸਾਜੀ ਆ। ਮਤਲਬ ਵੀ ਇਹ ਇੱਕ ਆਯੁਰਵੈਦਿਕ ਤੇ ਨੇਚਰਲ ਹੋਣ ਕਰਕੇ ਤੇ ਠੀਕ ਵੀ ਕਰਦੀ ਆ ਤੇ ਤੰਦਰੁਸਤ ਵੀ ਰੱਖਦੀ ਆ। ਜੇ ਆਪਾਂ ਘਰੇ ਘਰੇਲੂ ਹੀ ਨੁਸਖੇ ਵਰਤੀ ਜਾਈਏ ਤੇ ਵੈਦ ਡਾਕਟਰ ਦੀ ਲੋੜ ਨਹੀਂ ਪੈਂਦੀ।
ਬਿਲਕੁਲ, ਤੁਸੀਂ ਕਹਿੰਦੇ ਹੋ ਵੀ ਵੈਦ ਡਾਕਟਰ ਦੀ ਲੋੜ ਨਹੀਂ ਪੈਂਦੀ, ਪਰ ਫਿਰ ਵੀ ਜਿਹੜਾ ਹੈਗਾ ਲੋੜ ਤਾਂ ਪੈਂਦੀ ਹੈਗੀ ਹੈ, ਜਾਣਾ ਤਾਂ ਪੈਂਦਾ ਹੈਗਾ। ਜਿਸ ਤਰੀਕੇ ਨਾਲ ਹੁਣ ਅੱਜ ਕੱਲ੍ਹ ਜ਼ਿਆਦਾ ਆਪਾਂ ਦੇਖਿਆ ਜਾਵੇ ਤਾਂ ਲੋਕਾਂ ਨੂੰ ਗੋਡਿਆਂ ਦੀ ਦਰਦਾਂ ਦੀ ਬੜੀ ਬਿਮਾਰੀ ਦਾ ਚੱਲ ਰਿਹਾ ਹੈਗਾ। ਠੀਕ ਹੈ ਨਾ ਜੀ? ਔਰ ਜੇ ਆਪਾਂ ਸੋਚੀਏ ਤੇ ਅੱਜ ਕੱਲ੍ਹ ਪੇਟ ਦੀਆਂ ਜ਼ਿਆਦਾ ਗੱਲ, ਖਾਸ ਕਰਕੇ ਪੇਟ ਦੀਆਂ ਬਿਮਾਰੀਆਂ ਨੂੰ ਲੋਕ ਲੈ ਕੇ ਬੜੇ ਲੋਕ ਪਰੇਸ਼ਾਨ ਨੇ, ਉਹਨਾਂ ਵਾਸਤੇ ਤੁਸੀਂ ਕੀ ਰਾਏ ਦਿੰਦੇ ਹੋ?
ਦੇਖੋ ਜੀ, ਦਰਦਾਂ ਵਾਸਤੇ ਪਿੱਛੇ ਜਿਹੇ ਮੈਂ ਹਰਪ੍ਰੀਤ ਮਖੂ ਸਾਹਿਬ ਜੀ ਦੇ ਨਾਲ ਲਸਣ ਦਾ ਖੋਆ ਪਾਇਆ ਸੀ।
ਬੜਾ ਚਰਚਾ ਦਾ ਵਿਸ਼ਾ ਹੋਇਆ ਸੀ ਲਸਣ ਦਾ ਖੋਆ, ਬੜਾ ਬੜਾ ਚਰਚਾ ਦਾ ਵਿਸ਼ਾ ਹੋਇਆ ਸੀਗਾ।
ਬਹੁਤ ਹੀ ਹਾਂਜੀ, ਬਹੁਤ ਹਾਂਜੀ, ਬਹੁਤ ਜ਼ਿਆਦਾ ਕਾਮਯਾਬ ਹੋਇਆ ਜੀ। ਬਹੁਤ ਲੋਕੀ ਉਹਦੇ ਨਾਲ ਠੀਕ ਵੀ ਹੋਏ, ਲੋਕਾਂ ਨੇ ਮੈਨੂੰ ਫੋਨ ਵੀ ਕੀਤੇ, ਵੈਦ ਜੀ ਬਹੁਤ ਧੰਨਵਾਦ। ਤੇ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦਾ ਮਤਲਬ ਵੀ ਹੌਸਲਾ ਦਿੱਤਾ। ਤੇ ਜਿਹੜਾ ਪੇਟ ਦੀਆਂ ਬਿਮਾਰੀਆਂ ਜੀ, ਜਿੰਨੀਆਂ ਵੀ ਬਿਮਾਰੀਆਂ ਜੀ, ਉਹ ਖਾਣ ਪੀਣ, ਰਹਿਣ ਸਹਿਣ ਤੇ ਸੋਚ ਵਿਚਾਰ ਗਲਤ ਹੋਣ ਨਾਲ, ਪੈਸਟੀਸਾਈਡ ਦਾ ਵੱਧ ਹੋਣ ਕਾਰਨ ਤੇ ਜੜੀ ਬੂਟੀ ਦਾ ਖਾਣੇ ਚੋਂ ਘਟਣ ਕਾਰਨ ਤੇ ਸਰੀਰਕ ਮਿਹਨਤ ਘਟਣ ਕਰਕੇ, ਪੰਜ ਛੇ ਕਾਰਨਾਂ ਕਰਕੇ ਸਾਰੀਆਂ ਬਿਮਾਰੀਆਂ ਟੋਟਲ ਲੱਗ ਰਹੀਆਂ, ਜੋ ਵੀ ਕਿਸੇ ਵੀ ਕਿਸਮ ਦੀ ਸਰੀਰ ਨੂੰ ਬਿਮਾਰੀ ਲੱਗਦੀ।
ਟੈਨਸ਼ਨ ਬਹੁਤ ਹੋ ਰਹੀ ਨਾ ਲੋਕਾਂ ਨੂੰ, ਜਿਵੇਂ ਆਪਾਂ ਕਹੀਏ ਲੋਕ ਟੈਨਸ਼ਨ 'ਚ ਹੀ ਰਹਿੰਦੇ ਨੇ, ਕਈ ਇਸੇ ਗੱਲ ਦੀ ਟੈਨਸ਼ਨ 'ਚ ਰਹਿੰਦੇ ਨੇ ਜੀ ਮੇਰੇ ਪੇਟ ਨੂੰ ਹੀ ਬੜੀ ਪ੍ਰੋਬਲਮ ਹੈਗੀ ਆ, ਮੇਰੇ ਗੋਡਿਆਂ ਨੂੰ ਬੜੀ ਪ੍ਰੋਬਲਮ ਹੈਗੀ ਆ।
ਹਾਂਜੀ ਹਾਂਜੀ, ਟੈਨਸ਼ਨ ਤਾਂ ਜੀ ਜਦੋਂ ਕੋਈ ਵੀ ਜੜ ਦਰਦ ਵੀ ਹੋਵੇ, ਟੈਨਸ਼ਨ ਤਾਂ ਉਹਦੀ ਵੀ ਹੋ ਜਾਂਦੀ ਆ। ਪਰ ਜਿਵੇਂ ਹੁਣ ਮੈਂ ਲਸਣ ਦਾ ਖੋਆ ਪਾਇਆ ਸੀ, ਯੂਰੀਆ, ਗਠੀਆ, ਪੇਟ ਦੇ ਵਿੱਚ ਗੈਸ ਬਣਦਾ ਹੋਵੇ, ਪੀੜਾਂ ਪੈਂਦੀਆਂ ਹੋਣ, ਬਹੁਤ ਜ਼ਿਆਦਾ ਕਾਮਯਾਬ ਆ। ਇਸੇ ਤਰ੍ਹਾਂ ਸਿਰ ਦਰਦ ਤੋਂ ਜੁੱਟ ਲੈ ਕੇ ਉਹਨਾਂ ਦੇ ਬਾਰੇ ਮੈਂ ਤੁਹਾਨੂੰ ਦੱਸ ਦੂੰਗਾ, ਉਹ ਵਰਤਣ ਲੋਕ ਅੱਗੇ ਪਾਇਆ ਵੀ ਆ ਤੇ ਬੜਾ ਕਾਮਯਾਬ ਆ ਜੀ। ਸਿਰ ਦਰਦ ਤੋਂ, ਦਿਮਾਗੀ ਡਿਪਰੈਸ਼ਨ ਤੋਂ, ਨਿਗਾਹ ਤੋਂ ਬਹੁਤ ਜ਼ਿਆਦਾ ਕਾਮਯਾਬ ਆ ਜੀ।
ਚੱਲਦਾ ਹੈਗਾ ਤੁਹਾਡੇ ਹਿਸਾਬ ਨਾਲ। ਤੇ ਜਿਵੇਂ ਜੇ ਆਪਾਂ ਦੇਸੀ ਨੁਸਖਿਆਂ ਦੀ ਗੱਲ ਕਰਦੇ ਹੈਗੇ ਆ, ਤੇ ਜਿਸ ਤਰੀਕੇ ਨਾਲ ਅੱਜ ਕੱਲ੍ਹ ਮੇਨ ਜਿਹੜੀ ਹੁਣ ਜਿਵੇਂ ਸਰਦੀਆਂ ਆ ਗਈਆਂ, ਗੋਡਿਆਂ ਦੀ ਦਰਦਾਂ ਨੂੰ ਜਿਹੜਾ ਹੈਗਾ, ਜਿਹੜਾ ਤੁਸੀਂ ਹੁਣ ਦੱਸਿਆ ਸੀਗਾ ਵੀ ਲਸਣ ਦਾ ਖੋਇਆ ਤੁਸੀਂ ਜਿਹੜਾ ਮਾਰਿਆ ਸੀਗਾ, ਤੇ ਇਹ ਫਿਰ ਉਦੋਂ ਬਾਅਦ ਬੰਦ ਕਿਉਂ ਕਰਤਾ?
ਹਾਂਜੀ, ਦੇਖੋ ਜੀ, ਮੈਂ ਤਾਂ ਦੱਸਿਆ ਚੈਨਲ ਤੇ ਤੇ ਲੋਕਾਂ ਨੇ ਵਰਤਿਆ। ਦੁਬਾਰਾ ਆਪਾਂ ਤੁਹਾਡੇ ਚੈਨਲ ਰਾਹੀਂ ਫਿਰ ਸੰਗਤ ਨੂੰ ਦੱਸ ਦਿੰਦੇ ਆ। 10 ਕਿਲੋ ਮੱਝ ਦਾ ਪਿਓਰ ਦੁੱਧ ਲੈ ਲੈਣਾ ਜੀ, 7 ਫੈਂਟ ਵਾਲਾ, ਚੰਗੀ ਫੈਂਟ ਵਾਲਾ ਜੀ, ਤੇ ਉਹਦੇ ਵਿੱਚ ਅੱਧਾ ਕਿਲੋ ਲਸਣ, ਲਸਣ ਹੋਵੇ ਜੀ ਇੱਕ ਨਲੀਆ। ਜੇ ਇੱਕ ਨਲੀਆ ਨਹੀਂ ਮਿਲਦਾ ਤਾਂ ਲਾਲ ਲਸਣ ਆਉਂਦਾ ਜੀ, ਜੇ ਲਾਲ ਨਹੀਂ ਮਿਲਦਾ ਤਾਂ ਚਿੱਟਾ ਲਸਣ ਲੈ ਲਓ। ਅੱਧਾ ਕਿਲੋ ਲਸਣ ਨੂੰ ਛਿੱਲ ਕੇ ਉਹਨੂੰ ਦਰੜ ਫਰੜ ਕਰ ਲਓ ਜੀ। 10 ਕਿਲੋ ਦੁੱਧ ਦਾ ਖੋਆ ਮਾਰ ਲਓ। ਜਦੋਂ ਉਹਦੇ ਚੋਂ ਅੱਧਾ ਰਹਿ ਜੇ, 5 ਕਿਲੋ ਦੁੱਧ ਬਾਕੀ ਰਹਿ ਜੇ ਕੱਢ ਕੇ, ਉਦੋਂ ਜਿਹੜਾ ਦਰੜ ਫਰੜ ਕੀਤਾ ਹੋਇਆ ਲਸਣ ਹੈ ਉਹਦੇ ਵਿੱਚ ਪਾ ਕੇ ਦੁੱਧ ਨੂੰ ਚੰਗੀ ਤਰ੍ਹਾਂ ਕਾੜ ਲਓ। ਜਦੋਂ ਖੋਆ ਬਣ ਜਾਂਦਾ ਤੇ ਉਹਦੇ ਵਿੱਚ ਲੋੜ ਮੁਤਾਬਕ ਖੰਡ ਪਾ ਲਓ, ਦੇਸੀ ਖੰਡ, ਤੇ ਉਹਦੀਆਂ ਪਿੰਨੀਆਂ ਛੋਟੀਆਂ ਛੋਟੀਆਂ ਬਣਾ ਕੇ ਰੱਖ ਲਓ। ਰਾਤ ਨੂੰ ਸੌਣ ਲੱਗੇ ਇੱਕ ਦੋ ਪਿੰਨੀਆਂ ਖਾਓ, ਬਿਲਕੁਲ ਗੋਡੇ ਸਦਾ ਬਹਾਰ ਹੋ ਜਾਂਦੇ ਆ ਜੀ, ਵਾਈ ਬਾਦੀ ਬਿਲਕੁਲ ਨਹੀਂ ਰਹਿੰਦੀ, ਪੇਟ ਦੇ ਵਿੱਚ ਗੈਸ ਬਣਦਾ ਉਹ ਠੀਕ ਹੋ ਜਾਂਦਾ ਜੀ, ਸਰੀਰ ਹਲਕਾ ਰਹਿੰਦਾ ਜੀ, ਸਰੀਰ ਦੀਆਂ ਸੋਜਾਂ ਜਿਵੇਂ ਗਿੱਟੇ ਗੋਡੇ ਸੁੱਜ ਜਾਂਦੇ ਜੀ, ਉਹ ਠੀਕ ਰਹਿੰਦੇ ਆ ਜੀ। ਬਾਜੂ ਵਾਲੀਆਂ ਤਕਰੀਬਨ ਸਾਰੀਆਂ ਬਿਮਾਰੀਆਂ ਇਹਦੇ ਨਾਲ ਠੀਕ ਹੋ ਜਾਂਦੀਆਂ ਜੀ। ਇਹਦਾ ਵਰਤਣ ਦਾ ਸਮਾਂ ਜੀ 15 ਮੱਘਰ ਤੋਂ ਲੈ ਕੇ 15 ਫੱਗਣ ਤੱਕ, ਸਿਰਫ 3 ਕੁ ਮਹੀਨੇ ਵਰਤਣਾ ਚਾਹੀਦਾ, ਕਿਉਂਕਿ ਮੁੜ ਕੇ ਹਾਂ, ਮੌਸਮ 'ਚ ਫਰਕ ਆ ਜਾਂਦਾ, ਹਾਂਜੀ।
ਮੌਸਮ ਚੇਂਜ ਹੋ
ਤੇ ਗੋਡੇ ਗਿੱਟੇ ਨਹੀਂ ਦੁਖਣਗੇ ਜੀ, ਬੜਾ ਕਾਮਯਾਬ ਆ ਜੀ, ਬਹੁਤ ਜ਼ਿਆਦਾ ਲੋਕ ਵਰਤਣ ਤੇ ਠੀਕ ਰਹਿਣਗੇ ਜੀ।
ਇੱਕ ਪਿੱਛੇ ਜੇ ਤੁਹਾਡੇ ਵੱਲੋਂ ਇੱਕ ਗੱਲ ਵੀ ਕੀਤੀ ਗਈ, ਕੋਈ ਤੇਲ ਦੀ ਵੀ ਤੁਸੀਂ ਦੱਸਿਆ ਸੀਗਾ ਵੀ ਤੇਲ ਬਣਾਉਂਦੇ ਹੈਗੇ ਜਿਹੜਾ ਗੋਡਿਆਂ ਦੇ ਉੱਤੇ ਮਾਲਿਸ਼ ਕਰਨ ਵਾਸਤੇ ਹੁੰਦਾ ਜੀ, ਉਹ ਕੀ ਸੀਗਾ ਜੀ?
ਤੇਲ ਵੀ ਜੀ ਜਿਹੜਾ ਮਤਲਬ ਲਸਣ ਆ, ਇਹਨੂੰ ਮਤਲਬ ਵੀ ਸਰ੍ਹੋਂ ਦੇ ਤੇਲ ਦੇ ਵਿੱਚ ਚੰਗੀ ਤਰ੍ਹਾਂ ਕਲਕਾ ਲਓ ਜੀ। ਜਦੋਂ ਮਤਲਬ ਵੀ ਕਲਕਾ ਕੇ ਤੇਲ ਕਾਲਾ ਹੋ ਜੇ, ਲਸਣ ਵਿੱਚ ਸੜ ਜੇ ਜੀ, ਉਹਨੂੰ ਪੁਣ ਕੇ ਰੱਖ ਲਓ। ਸਭ ਤੋਂ ਉੱਤਮ ਤੇਲ ਇਹ ਆ ਜੀ, ਜਿੰਨੇ ਮਰਜ਼ੀ ਤੁਸੀਂ ਤੇਲ ਵਰਤ ਲਓ, ਕਿਉਂਕਿ ਜਿਹੜਾ ਸਰਸੋਂ ਦਾ ਤੇਲ ਆ ਇਹਨੇ ਚਿਕਨਾਹਟ ਲਿਆਉਣੀ ਆ ਜੀ, ਜਿਹੜਾ ਮਤਲਬ ਵੀ ਲਸਣ ਆ ਉਹਨੇ ਵਾਈਬਾਦੀ ਨੂੰ ਕੰਟਰੋਲ ਕਰਨਾ, ਸੋਜਾਂ ਨੂੰ, ਬਹੁਤ ਜ਼ਿਆਦਾ ਕਾਮਯਾਬ।
ਅਸੀਂ ਇੱਕ ਜਗ੍ਹਾ ਤੇ ਪੜ੍ਹਿਆ ਵੀ ਸੀਗਾ ਵੈਦ ਜੀ, ਤੁਸੀਂ ਤਾਂ ਹੁਣ ਕੱਲੀ ਲਸਣ ਦੀ ਗੱਲ ਕੀਤੀ ਵੀ ਤੇਲ ਦੇ ਵਿੱਚ ਕਲਕਾ ਲਓ, ਤੇ ਪਰ ਉਹਦੇ ਵਿੱਚ ਉਹਨਾਂ ਨੇ ਹੋਰ ਵੀ ਚੀਜ਼ਾਂ ਲਿਖੀਆਂ ਸੀਗੀਆਂ। ਉਹਨਾਂ ਨੇ ਲਿਖਿਆ ਸੀਗਾ, ਮੈਂ ਜਿਹੜਾ ਪੜ੍ਹਿਆ ਸੀਗਾ ਵੀ ਸਰ੍ਹੋਂ ਦੇ ਤੇਲ ਦੇ ਵਿੱਚ ਤੁਸੀਂ ਲਸਣ ਵੀ ਪਾਓ, ਥੋੜ੍ਹਾ ਗੁੜ ਵੀ ਪਾਓ, ਅਜਵਾਇਣ ਵੀ ਪਾਓ, ਇਹ ਚੀਜ਼ਾਂ ਜਿਹੜੀਆਂ ਵੀ ਉਹਨਾਂ ਨੇ ਨਾਲ ਮਿਕਸ ਕਰਨ ਨੂੰ ਦੱਸੀਆਂ।
ਦੇਖੋ ਜੀ, ਆਪੋ ਆਪਣੇ ਨੁਸਖੇ ਹੁੰਦੇ ਆ, ਨੁਸਖੇ ਨੂੰ ਕਦੇ ਵੀ ਘਟਾਉਣਾ ਵਧਾਉਣਾ ਨਹੀਂ ਚਾਹੀਦਾ। ਜਿਹੜਾ ਨੁਸਖਾ ਅਸੀਂ ਵਰਤ ਰਹੇ ਹਾਂ ਉਹ ਲਸਣ ਵਾਲਾ ਨੁਸਖਾ ਬਹੁਤ ਜ਼ਿਆਦਾ ਕਾਮਯਾਬ ਹੈ। ਦੂਸਰੀ ਗੱਲ ਇਹ ਆ ਜੇ ਮਤਲਬ ਜਿੰਨੇ ਆਪਾਂ ਵੱਧ ਹਾਰਟ ਵਾਲੀਆਂ, ਹੀਟ ਵਾਲੀਆਂ ਦਵਾਈ ਦੇਈ ਜਾਵਾਂਗੇ, ਤੇਲ ਮਲੀ ਜਾਵਾਂਗੇ, ਉਹਦੇ ਨਾਲ ਜਿਹੜੀ ਆਪਣੀ ਚਰਬੀ ਹੁੰਦੀ ਆ, ਲਚਕ ਹੁੰਦੀ ਸਰੀਰ ਦੀ, ਉਹ ਖਰਾਬ ਹੋ ਜਾਂਦੀ ਜੇ ਜ਼ਿਆਦਾ ਵੀ ਖੁਸ਼ਕ ਤੇਲ ਵਰਤਾਂਗੇ।
ਪਰ ਮੈਂ ਨਾਲ ਇਹਦੇ ਨਾਲ ਇਹ ਵੀ ਕਹਿਣਾ ਚਾਹੁੰਦਾ ਹੈਗਾ ਕਿ ਇਹ ਚੀਜ਼ਾਂ ਤੁਸੀਂ ਵਰਤਦੇ ਤਾਂ ਹੈਗੇ ਹੋ, ਪਰ ਨਾਲ ਦੀ ਨਾਲ ਇਹਨਾਂ ਨੂੰ ਕਿਸੇ ਚੰਗੇ ਡਾਕਟਰ, ਚੰਗੇ ਕਿਸੇ ਵੈਦ ਦੀ ਜਾਂ ਅੱਛੇ ਡਾਕਟਰ ਦੀ ਰਾਏ ਲੈਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਨੁਸਖੇ ਕਈ ਵਾਰੀ ਜਿਹੜਾ ਹੈਗਾ ਜਾਂ ਤਾਂ ਅਸੀਂ ਉਹਨਾਂ ਦੀ ਮਿਕਦਾਰ ਨਹੀਂ ਪੂਰੀ ਪਾ ਸਕਦੇ ਗੇ, ਜਾਂ ਅਸੀਂ ਉਹਨਾਂ ਨੂੰ ਸਹੀ ਢੰਗ ਦੇ ਨਾਲ ਵਰਤ ਨਹੀਂ ਸਕਦੇ ਗੇ।
ਬਿਲਕੁਲ ਬਿਲਕੁਲ,
ਉਹ ਬਜਾਏ ਫਾਇਦਾ ਹੁੰਦੇ ਕਈ ਵਾਰੀ ਜਿਹੜਾ ਹੈਗਾ ਨੁਕਸਾਨ ਵੀ ਕਰਦੇ ਨੇ। ਪਰ ਜੇਕਰ ਆਪਾਂ ਗੱਲ ਕਰੀਏ ਕਿਸੇ ਚੰਗੇ ਡਾਕਟਰ ਦੀ ਰਾਏ ਲਿੱਤੀ ਜਾਵੇ ਤਾਂ ਹੋ ਸਕਦਾ ਵੀ ਸਾਨੂੰ ਹੋਰ ਵੀ ਉਹਨਾਂ ਦਾ ਜਿਹੜਾ ਲਾਭ ਹੋ ਸਕਦਾ। ਇੱਕ ਅੱਜ ਕੱਲ੍ਹ
ਤੁਹਾਡੀ ਬਹੁਤ ਵਧੀਆ ਇਹ ਗੱਲ ਹੈ ਜੀ। ਮਤਲਬ ਕਿ ਜਿਹੜੀ ਡੋਜ਼ ਹੁੰਦੀ ਹੈ ਜੀ, ਉਹ ਮਤਲਬ ਵੀ ਪੇਸ਼ੈਂਟ ਦੀ ਉਮਰ, ਵਜਨ, ਰੁੱਤ, ਕਿੱਤਾ ਤੇ ਪ੍ਰਕਿਰਤੀ, ਵਾਤ ਪਿੱਤ ਕਫ, ਉਸ ਹਿਸਾਬ ਨਾਲ ਡੋਜ਼ ਦਿੱਤੀ ਜਾਂਦੀ ਆ। ਬਹੁਤ ਵਧੀਆ ਤੁਸੀਂ ਇਹ ਮੈਸੇਜ ਲੋਕਾਂ ਨੂੰ ਦਿੱਤਾ ਵੀ ਆਪਣੇ ਆਪ ਦਵਾਈਆਂ ਲੈ ਕੇ ਚਾਹੇ ਉਹਦੀ ਡੋਜ਼ ਨੂੰ ਵੱਧ ਘੱਟ ਲੈ ਕੇ ਸਰੀਰ ਦਾ ਨੁਕਸਾਨ ਨਾ ਕਰਨ, ਚੰਗੇ ਵੈਦ ਡਾਕਟਰ ਦੀ ਸਲਾਹ ਲੈਣ, ਕਿਉਂਕਿ ਮਾੜਾ ਮਿਸਤਰੀ ਤੇ ਮਾੜਾ ਡਾਕਟਰ, ਮਾੜਾ ਮਿਸਤਰੀ ਘਰ ਦੀ ਡੰਡ ਲਾ ਦਿੰਦਾ ਤੇ ਮਾੜਾ ਵੈਦ ਡਾਕਟਰ ਸਰੀਰ ਦੀ ਜਖਣਾ ਕੱਢ ਦਿੰਦਾ। ਤਾਂ ਕਰਕੇ ਚੰਗਿਆਂ ਅੱਛਿਆਂ ਡਾਕਟਰਾਂ ਦੀ, ਅੱਛੇ ਵੈਦਾਂ ਦੀ ਰਾਏ ਲਿਆ ਕਰੋ।
ਬਿਲਕੁਲ, ਕਿਉਂਕਿ ਜਿੱਥੇ ਅਸੀਂ ਸੋਚਦੇ ਹੈਗੇ ਹਾਂ ਵੀ ਅਸੀਂ ਇੱਕ ਦਵਾਈ ਖਾ ਰਹੇ ਹੈਗੇ ਆ ਸਰੀਰ ਵਾਸਤੇ, ਸਰੀਰ ਨੇ ਕੰਮ ਕਰਨਾ, ਜੇ ਸਰੀਰ ਸਾਡਾ ਸਹੀ ਹੈਗਾ ਤੇ ਅਸੀਂ ਕਾਰੋਬਾਰ ਵੀ ਸਹੀ ਕਰ ਸਕਦੇ ਹਾਂ, ਜੇ ਸਾਡਾ ਸਰੀਰ ਸਹੀ ਹੈਗਾ ਤਾਂ ਅਸੀਂ ਪਰਿਵਾਰ ਵੀ ਸਹੀ ਚਲਾ, ਮਤਲਬ ਕਿ ਜੇ ਸਾਡਾ ਸਰੀਰ ਹੀ ਨਹੀਂ ਸਹੀ ਹੈਗਾ ਤੇ ਅਸੀਂ ਕੁਝ ਨਹੀਂ ਕਰ ਸਕਦੇ।
ਬਿਲਕੁਲ ਜੀ, ਬਿਲਕੁਲ, ਬਹੁਤ ਵੱਡੀ ਨਿਆਮਤ ਆ ਜੀ ਤੰਦਰੁਸਤ।
ਇੱਕ ਚੀਜ਼ ਹੋਰ ਹੈ, ਜਿਸ ਤਰੀਕੇ ਨਾਲ ਪਿੱਛੇ ਜੇ ਬੜਾ ਇੱਕ ਆ ਵੈਦ ਜੀ, ਮੈਂ ਇੱਕ ਚੀਜ਼ ਤੁਹਾਡੇ ਕੋਲ ਜਿਹੜੀ ਮੇਨ ਪੁੱਛਣੀ ਚਾਹਾਂਗਾ, ਜਿਹੜਾ ਕਿ ਮੇਰੇ ਜ਼ਿਹਨ ਦੇ ਵਿੱਚ ਬਾਰ-ਬਾਰ ਸਵਾਲ ਆ ਰਿਹਾ ਸੀਗਾ।
ਹਾਂਜੀ,
ਅੱਜ ਕੱਲ੍ਹ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਹੋਰ ਵੀ ਹੈਗਾ, ਬੜੀਆਂ ਦਵਾਈਆਂ ਦੱਸੀਆਂ ਜਾਂਦੀਆਂ ਹੈਗੀਆਂ ਜੀ ਅਸੀਂ ਜੀ ਸੈਕਸ ਨੂੰ ਵਧਾਉਣ ਵਾਸਤੇ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਪਾਵਰ ਹੁੰਦੀ ਹੈ ਜੀ ਇੱਦਾਂ ਦੇ ਤੁਹਾਡੇ ਹਿਸਾਬ।
ਦੇਖੋ ਜੀ, ਮੈਂ ਤੁਹਾਡੇ ਚੈਨਲ ਰਾਹੀਂ ਸਾਰੀ ਸੰਗਤ ਨੂੰ ਇੱਕ ਬੇਨਤੀ ਕਰਦਾ, ਇਹ ਬੇਨਤੀ ਧਿਆਨ ਨਾਲ ਸੁਣਿਓ ਜੋ ਬਹੁਤ ਵੱਡਾ ਇਹ ਮਸਲਾ ਜੀ, ਜਿਹੜਾ ਕਿ ਪੰਜਾਬ ਨੂੰ ਲੰਗੜਾ ਕਰੀ ਖੜਾ ਹੈ ਤੇ ਗਲਤ ਵੈਦਾਂ ਡਾਕਟਰਾਂ ਨੇ ਇੰਨਾ ਲੋਕਾਂ ਨੂੰ, ਬੱਚਿਆਂ ਨੂੰ ਗੁੰਮਰਾਹ ਕਰਤਾ, ਆਉਣ ਵਾਲੀ ਪੀੜ੍ਹੀ ਦਾ ਨਾਸ ਕਰਤਾ। ਇਹ ਗੱਲ ਮੈਂ ਤੁਹਾਡੇ ਚੈਨਲ ਰਾਹੀਂ ਦਰਸ਼ਕਾਂ ਤੱਕ ਪਹੁੰਚਾਉਣੀ ਚਾਹੁੰਦਾ। ਮੈਂ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਸਾਂਢੇ ਦੇ ਤੇਲ ਬਾਰੇ ਚਾਹੇ ਮਤਲਬ ਹੋਰ ਬਕਵਾਸ ਕੀਤਾ, ਉਹਨਾਂ ਵੈਦਾਂ ਦੇ ਨਾਲ, ਉਹਨਾਂ ਡਾਕਟਰਾਂ ਦੇ ਨਾਲ ਡਿਬੇਟ ਤੇ ਬਹਿਣਾ ਚਾਹੁੰਦਾ ਤੇ ਇਹ ਵੱਧ ਤੋਂ ਵੱਧ ਵੀਡੀਓ ਵਾਇਰਲ ਕਰੋ, ਉਹਨਾਂ ਤੱਕ ਜਾਵੇ, ਕਿਉਂਕਿ ਜੀ ਸਾਂਢਾ ਇੱਕ ਕੋਹੜ ਕਿਰਲੇ ਨੂੰ ਕਿਹਾ ਜਾਂਦਾ ਜੀ। ਕੋਹੜ ਕਿਰਲੇ ਤੁਸੀਂ ਦੇਖੋ ਵੀ ਕਿੱਥੇ ਮਾਰ ਰਹੇ ਆ, ਕਿੱਥੇ ਉਹਨਾਂ ਦਾ ਤੇਲ ਕੱਢ ਰਹੇ, ਕਿੱਥੇ ਫੈਕਟਰੀ ਲੱਗੀ ਆ। ਜਦੋਂ ਕਿ ਉਹਦਾ ਤੇਲ ਕੱਢ ਲਈਏ ਤਾਂ ਜੇ ਕਿਤੇ ਵੀ ਅੰਗ ਤੇ ਲਾ ਲਈਏ, ਫਿੰਸੀਆਂ ਬਣਾਉਂਦਾ, ਇੰਨਾ ਹੀਟ ਚ ਹੁੰਦਾ ਗਰਮ। ਫਿਰ ਕੋਹੜ ਕਿਰਲੇ ਚੋਂ ਇੱਕ ਚੋਂ, ਜਿਹਨੂੰ ਆਪਾਂ ਸਾਂਢਾ ਕਹਿੰਦੇ ਆ, ਇੱਕ ਤੋਲਾ ਤੇਲ ਦਾ ਨਿਕਲਦਾ। ਕਿੱਥੇ ਉਹ ਤੇਲ ਆ ਰਿਹਾ, ਕਿੱਥੇ? ਮੇਰਾ ਕਹਿਣ ਦਾ ਭਾਵ ਇਹ ਆ ਵੀ ਇਹ ਬਹੁਤ ਬਕਵਾਸ ਆ ਵੱਡਾ ਬਹੁਤ।
ਅਸੀਂ ਇਸ ਚੀਜ਼ ਨੂੰ ਇਹੀ ਕਵਾਂਗੇ ਕਿ ਠੀਕ ਹੈ, ਲੋਕ ਜਿਹੜੇ ਹੈਗੇ ਨੇ ਆਪਦੀ ਮਸ਼ਹੂਰੀ ਕਰਦੇ ਹੈਗੇ ਨੇ, ਪਰ ਮੈਂ ਬਾਰ-ਬਾਰ ਉਸੇ ਗੱਲ ਤੇ ਫੇਰ ਆਵਾਂਗਾ ਕਿ ਅਸੀਂ ਜਦੋਂ ਫੇਸਬੁੱਕ ਖੋਲ੍ਹਦੇ ਹਾਂ ਜਾਂ ਇੰਸਟਾਗ੍ਰਾਮ ਖੋਲ੍ਹਦੇ ਹਾਂ ਜਾਂ ਅਸੀਂ ਕੋਈ ਵੀ ਸੋਸ਼ਲ ਮੀਡੀਆ ਖੋਲ੍ਹਦੇ ਹਾਂ ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਨੂੰ ਪੜ੍ਹਨ ਨੂੰ ਮਿਲਦੀਆਂ ਹੈਗੀਆਂ। ਪਰ ਜਿਸ ਤਰੀਕੇ ਨਾਲ ਵੈਦ ਸੁਖਦੇਵ ਜੀ ਨੇ ਕਿਹਾ, ਖੋਸਾ ਸਾਹਿਬ ਨੇ ਕਿਹਾ ਕਿ ਸਭ ਤੋਂ ਪਹਿਲਾਂ ਜ਼ਰੂਰੀ ਹੈਗਾ ਕਿ ਤੁਸੀਂ ਕਿਸੇ ਚੰਗੇ ਡਾਕਟਰ ਨੂੰ ਔਰ ਚੰਗੇ ਜਿਹੜੇ ਹੈਗੇ ਨੇ ਵੈਦ ਨੂੰ, ਉਹਨਾਂ ਨੂੰ ਆਪਣਾ ਚੈੱਕਅਪ ਜ਼ਰੂਰ ਕਰਵਾਓ। ਜਿਹੜੀ ਵੀ ਤੁਸੀਂ ਟ੍ਰੀਟਮੈਂਟ ਸ਼ੁਰੂ ਕਰਨਾ, ਉਦੋਂ ਪਹਿਲਾਂ ਉਹ ਕਰਵਾਓ। ਤਾਂ ਵੈਦ ਜੀ, ਜਿਹੜੀ ਫਿਰ ਆਪਾਂ ਉਸੇ ਗੱਲ ਤੇ ਫਿਰ ਵਾਪਸ ਆਉਂਦੇ ਹੈਗੇ ਆ ਪੇਟ ਦੀਆਂ ਬਿਮਾਰੀਆਂ ਨੂੰ ਲੈ ਕੇ, ਕਿਉਂਕਿ
ਪੇਟ ਦੀਆਂ ਬਿਮਾਰੀਆਂ ਤੋਂ ਥੋੜ੍ਹਾ ਜਿਹਾ ਮੈਂ ਰੁਕ ਕੇ ਮਾਫੀ ਚਾਹੁੰਦਾ ਤੁਹਾਡੇ ਤੋਂ। ਮਤਲਬ ਵੀ ਕੋਈ ਵੀ ਕਹਿ ਰਿਹਾ, ਜਿਵੇਂ ਮਤਲਬ ਗੁਪਤ ਅੰਗਾਂ ਦੀ ਬਾਬਤ ਬਹੁਤ ਪ੍ਰਚਾਰ ਹੋ ਰਿਹਾ ਹੈ, ਜੇ ਕੋਈ ਉਸ ਚੀਜ਼ ਨੂੰ ਮਤਲਬ ਵਧਾ ਘਟਾ ਸਕਦਾ ਤੇ ਮੈਂ ਲੱਖ ਰੁਪਈਆ ਉਸ ਬੰਦੇ ਨੂੰ ਇਨਾਮ ਦੇਊਂਗਾ। ਚਾਹੇ ਕੋਈ ਮੇਰੀ ਆਯੁਰਵੈਦਿਕ ਦਵਾਈ ਦੇ ਵਿੱਚ ਕੋਈ ਸਟੀਰਾਇਡ ਆ, ਚਾਹੇ ਮੰਨ ਲਓ ਕੋਈ ਐਲੋਪੈਥੀ, ਚਾਹੇ ਕੋਈ ਪੇਨ ਕਿਲਰ ਕੱਢ ਦੇਵੇ ਤਾਂ ਮੈਂ 5 ਲੱਖ ਦਾ ਇਨਾਮ ਰੱਖਿਆ ਜੀ। ਪਤਾ ਕਿ ਇਹ ਬਹੁਤ ਜ਼ਿਆਦਾ ਗਲਤ ਕੰਮ ਹੋ ਰਿਹਾ ਕਿ ਲੋਕਾਂ ਦੇ ਨਾਲ ਖਿਲਵਾੜ ਹੋ ਰਿਹਾ। ਮੇਰੀ ਬੇਨਤੀ ਆ, ਚੰਗੇ ਵੈਦਾਂ ਨੂੰ ਮੂਹਰੇ ਆਓ ਤੇ ਲੋਕਾਂ ਦਾ ਮਤਲਬ ਵੀ ਭਲਾ ਕਰੋ, ਪੰਜਾਬ ਨੂੰ ਬਚਾਈਏ ਰਲ ਮਿਲ ਕੇ। ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ ਹੋ ਰਿਹਾ।
ਵੈਦ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈਗੀ ਹੈ ਕਿ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ ਨਸ਼ਿਆਂ ਵੱਲ ਵਧੀ ਜਾ ਰਹੀ ਹੈਗੀ ਹੈ। ਸਾਨੂੰ ਸਭ ਤੋਂ ਪਹਿਲਾਂ ਤਾਂ ਰਲ ਮਿਲ ਕੇ ਸਾਨੂੰ ਸਾਰਿਆਂ ਨੂੰ ਇਹ ਕਦਮ ਚੱਕਣਾ ਚਾਹੀਦਾ ਹੈਗਾ ਕਿ ਅਸੀਂ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਜਿਹੜਾ ਹੈਗਾ ਅਸੀਂ ਦੂਰ ਕਰੀਏ, ਕਿਉਂਕਿ ਬਿਮਾਰੀਆਂ ਤਾਂ ਆਪਾਂ ਪਿੱਛੇ ਹਟਾ ਦਿਆਂਗੇ, ਕੋਈ ਚੱਕਰ ਨਹੀਂ ਹੈ, ਟਾਈਮ ਲਾ ਕੇ ਹਟ ਵੀ ਜਾਣਗੀਆਂ, ਪਰ ਜਿਹੜੀ ਆਹ ਬਿਮਾਰੀ, ਜਿਹੜੀ ਆਹ ਦਲਦਲ ਨਸ਼ਿਆਂ ਦੀ ਸਾਡੇ 'ਚ ਵੜ ਰਹੀ ਹੈਗੀ ਹੈ, ਇਹਦੇ ਨਾਲ ਸਾਡਾ ਪੰਜਾਬ ਜਿਹੜਾ ਹੈਗਾ ਬਿਲਕੁਲ ਨੌਜਵਾਨੀ ਖਤਮ ਹੋ ਰਹੀ ਹੈ। ਕੁਛ ਤਾਂ ਸਾਡੇ ਵਿਦੇਸ਼ਾਂ 'ਚ ਚਲੇ ਜਾ ਰਹੇ ਹੈਗੇ ਨੌਜਵਾਨ, ਸਟੱਡੀ ਵਾਸਤੇ, ਤੇ ਸਾਨੂੰ ਨਜ਼ਰ ਹੀ ਨਹੀਂ ਆਉਣਾ ਕੋਈ ਨੌਜਵਾਨ ਆਉਣ ਵਾਲੇ ਸਮੇਂ 'ਚ। ਸੋ ਫਿਰ ਆਪਾਂ ਉਸੇ ਗੱਲ ਤੇ ਫਿਰ ਆਉਂਦੇ ਹੈਗੇ ਆ। ਮੈਂ ਦਰਸ਼ਕਾਂ ਦਾ ਕਾਫੀ ਸਾਰੇ ਸਵਾਲ ਹੈਗੇ ਸੀਗੇ ਕਿ ਅੱਜ ਕੱਲ੍ਹ ਪੇਟ ਦੀਆਂ ਬਿਮਾਰੀਆਂ, ਪੇਟ 'ਚ ਗੈਸ ਬਹੁਤ ਬਣ ਜਾਂਦੀ ਹੈ, ਪੇਟ ਫੁੱਲਣ ਲੱਗ ਜਾਂਦਾ ਹੈਗਾ ਤੇ ਕਬਜ਼ੀ ਬਹੁਤ ਜ਼ਿਆਦਾ ਰਹਿੰਦੀ ਹੈ, ਇਹਦੇ ਵਾਸਤੇ ਤੁਸੀਂ ਕੀ ਲੋਕਾਂ ਨੂੰ ਸੁਜੈਸਟ ਕਰੋਗੇ?
ਦੇਖੋ ਜੀ, ਪੇਟ ਦੀਆਂ ਬਿਮਾਰੀਆਂ ਬਹੁਤ ਹੱਦ ਤੱਕ ਵੱਧ ਚੁੱਕੀਆਂ, ਇਹ ਸੱਚਾਈ ਆ। ਗੈਸ, ਤੇਜ਼ਾਬ, ਅਲਸਰ, ਕੈਂਸਰ ਵਗੈਰਾ ਤੱਕ ਬਿਮਾਰੀਆਂ ਫੈਲਦੀਆਂ ਗੈਸ ਤੋਂ। ਇਹਦੇ ਵਿੱਚ ਜੀ ਪਹਿਲਾਂ ਤਾਂ ਰਾਤ ਨੂੰ ਸੌਣ ਲੱਗੇ ਸੌਂਫ ਤੇ ਅਜਵਾਇਣ ਇਹਦਾ ਇਸਤੇਮਾਲ ਕਰਨ, ਔਲੇ ਦੀ ਵੱਧ ਤੋਂ ਵੱਧ ਵਰਤੋਂ ਕਰਨ, ਸੈਰ ਜਿਹੜੀ ਕਸਰਤ ਆ ਚਾਹੇ ਸੈਰ ਆ, ਇਹ ਸਾਰੇ ਰੋਗਾਂ ਨੂੰ ਮਿਟਾਉਣ ਵਾਲੀ ਇੱਕ ਬਹੁਤ ਵੱਡੀ ਦਵਾ ਹੈ। ਮਤਲਬ ਲੋਕਾਂ ਨੂੰ ਆਪਣੇ ਸਰੀਰ ਤੋਂ ਮਤਲਬ ਵੀ ਥੋੜ੍ਹਾ ਜਿਹਾ ਕੰਮ ਕਰ ਲੈਣਾ ਚਾਹੀਦਾ, ਜੇ ਕੋਈ ਬੈਠਕ ਵਾਲਾ ਤਾਂ ਉਹਨੂੰ ਸੈਰ ਵਗੈਰਾ ਕਰਨੀ ਚਾਹੀਦੀ ਆ। ਪੇਟ ਦੇ ਰੋਗਾਂ ਬਾਰੇ ਜੇ ਗੱਲ ਕਰੀਏ, ਕਿਉਂਕਿ ਮੈਂ ਇਹ ਗੱਲ ਇਹ ਨਹੀਂ ਕਰਨਾ ਚਾਹੁੰਦਾ ਵੀ ਮੇਰੇ ਕੋਈ ਪੇਸ਼ੈਂਟ ਵਧਣ, ਕਿਉਂਕਿ ਲੋਕਾਂ ਦਾ ਜਿੰਨਾ ਕੁ ਹੋ ਸਕਦਾ ਬੰਦੇ ਨੂੰ ਭਲਾ ਕਰਨਾ ਚਾਹੀਦਾ। ਮਤਲਬ ਵੀ ਪੇਟ ਦੇ ਕੁਛ ਪੁਆਇੰਟ ਹੁੰਦੇ ਆ ਜੀ, ਜਿਵੇਂ ਆਪਾਂ ਮਸਾਜ ਕਰਦੇ ਹਾਂ, ਜਿਵੇਂ ਬੱਚੇ ਨੂੰ ਸਕੂਲ ਲੈ ਜਾਣ ਲਈ ਕਿਤਾਬਾਂ ਵੀ ਜ਼ਰੂਰੀ ਆ, ਹਾਜ਼ਰੀਆਂ ਵੀ ਜ਼ਰੂਰੀ ਆ, ਅਧਿਆਪਕ ਦਾ ਆਗਿਆਕਾਰੀ ਵੀ ਹੋਣਾ ਬਹੁਤ ਜ਼ਰੂਰੀ ਆ। ਇਸੇ ਤਰ੍ਹਾਂ ਜਦੋਂ ਕੋਈ ਵੈਦ ਡਾਕਟਰ ਇਲਾਜ ਕਰਦਾ, ਉਹਦਾ ਆਪੋ ਆਪਣਾ ਤਰੀਕਾ ਹੁੰਦਾ ਜੀ ਠੀਕ ਕਰਨ ਦਾ। ਜੇ ਨਾਰਮਲ ਗੱਲ ਕਰੀਏ ਤਾਂ ਬਸ ਸੌਂਫ, ਅਜਵਾਇਣ ਤੇ ਔਲੇ ਦੀ ਵੱਧ ਤੋਂ ਵੱਧ ਵਰਤੋਂ ਕਰਨੀ।
ਬਿਲਕੁਲ ਜੀ, ਸੋ ਆਪਾਂ ਅੱਜ ਇਹ ਗੱਲ ਕੀਤੀ ਹੈਗੀ ਹੈ, ਨਾਲੇ ਸਾਨੂੰ ਜਿਹੜਾ ਹੈਗਾ ਬੜੀ ਵਧੀਆ ਜਾਣਕਾਰੀ ਦਿੱਤੀ ਹੈਗੀ। ਔਰ ਸਭ ਤੋਂ ਪਹਿਲਾਂ ਇੱਕ ਵੈਦ ਹੋਣ ਦੇ ਨਾਤੇ ਇਹਨਾਂ ਨੇ ਇਹ ਕਿਹਾ ਹੈਗਾ ਕਿ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਿਸੇ ਅੱਛੇ ਡਾਕਟਰ ਦੀ ਰਾਏ ਜ਼ਰੂਰ ਲਓ। ਸੋ ਹੋਰ ਵੀ ਅਗਲੇ ਪ੍ਰੋਗਰਾਮਾਂ ਦੇ ਵਿੱਚ ਆਪਾਂ ਵੈਦ ਸੁਖਦੇਵ ਜੀ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਹੋਰ ਵੀ ਤੁਹਾਨੂੰ ਦੇਸੀ ਨੁਸਖੇ ਦੱਸਾਂਗੇ।